ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਹੈ 1 ਦਸੰਬਰ 2025 ਤੇ ਦਿਨ ਚੜ੍ਹ ਗਿਆ ਹੈਗਾ ਤੇ ਅਸੀਂ ਸੀਗੇ ਰਾਤ ਲਖਪਤ, ਜ਼ਿਲ੍ਹਾ ਕੱਛ, ਗੁਜਰਾਤ। ਅਸੀਂ ਸੀਗੇ ਗੁਰਦੁਆਰਾ ਸਾਹਿਬ। ਇਹ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਹੈ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈਗਾ। ਔਰ ਇੱਥੇ ਗੁਰੂ ਸਾਹਿਬ ਆਪਣੀਆਂ ਉਦਾਸੀਆਂ ਵੇਲੇ ਇੱਥੇ ਆਏ ਸੀਗੇ। ਜਦੋਂ ਮੱਕੇ ਮਦੀਨੇ ਨੂੰ ਗਏ ਸੀਗੇ ਤੇ ਗੁਰੂ ਸਾਹਿਬ ਇੱਥੇ ਹੋ ਕੇ ਗਏ ਸੀਗੇ 1506 ਚ ਸ਼ਾਇਦ। ਤੇ ਇਤਿਹਾਸਕ ਗੁਰਦੁਆਰਾ ਹੈ। ਤੇ ਸਫ਼ਰ ਦੀ ਆਪਣੀ ਕੱਲ੍ਹ ਸਮਾਪਤੀ ਹੋ ਗਈ ਸੀਗੀ ਤੇ ਹੁਣ ਆਪਾਂ ਤਿਆਰੀ ਵੱਟ ਰਹੇ ਹਾਂ ਜਾਣ ਦੀ। ਤਕਰੀਬਨ ਤਿਆਰੀ ਸਾਰੀ ਆਪਾਂ ਕਰ ਲਈ ਹੈ ਤੇ ਹੁਣ ਆਪਾਂ ਵੇਟ ਕਰ ਰਹੇ ਹਾਂ ਆਟੋ ਦੀ। ਤੇ ਉਸ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ, ਗੁਰੂ ਤੋਂ ਲੈ ਕੇ ਆਸ਼ੀਰਵਾਦ, ਤੇ ਫਿਰ ਆਪਾਂ ਆਪਣੇ ਅਗਲੇ ਸਫ਼ਰ ਨੂੰ ਚੱਲਾਂਗੇ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਰਾਈਡ ਆਪਾਂ ਕੱਲ੍ਹ ਖਤਮ ਕਰਤੀ ਸੀਗੀ ਤੇ ਆਪਾਂ ਹੁਣ ਆਪਣੇ ਰੂਮ 'ਚ ਹੈਗੇ ਆ ਤੇ ਕਰ ਰਹੇ ਆਪਾਂ ਤਿਆਰੀਆਂ ਹੁਣ। ਖਲਾਰਾ ਖਲਾਰਿਆ ਪਿਆ ਏ, ਕਰਦੇ ਹਾਂ ਇਕੱਠਾ ਇਹਨੂੰ ਸਾਰੇ ਨੂੰ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਲਖਪਤ, ਲਖਪਤ ਗੁਜਰਾਤ 'ਚ ਪੈਂਦਾ ਹੈ, ਜ਼ਿਲ੍ਹਾ ਪੈਂਦਾ ਇਹਨੂੰ ਕੱਛ। ਤੇ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਔਰ ਇਹ ਐਂਟਰੈਂਸ ਗੇਟ ਹੈ ਮੇਨ। ਤੁਹਾਨੂੰ ਦਰਸ਼ਨ ਕਰਾਉਣੇ ਜੀ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੈ। ਲੋਕਲ ਸੰਗਤ ਇੱਥੇ ਸਾਰਾ ਸਾਂਭ ਸੰਭਾਲ ਕਰਦੀ ਹੈ। ਤੇ ਆਹ ਸੱਜੇ ਹੱਥ ਆਪਣੇ ਹੈਗੀ ਆ ਸਰਾਂ। ਤੇ ਇੱਥੇ ਕੋਈ ਫੌਜ ਦਾ ਵੀ ਯੋਗਦਾਨ ਹੈਗਾ, 123 ਇਨਫੈਂਟਰੀ ਬਟਾਲੀਅਨ। ਇਹ ਸਾਰੀ ਇੱਧਰ ਸਰਾਂ ਹੈਗੀ ਆ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਹੈ ਬਿਲਡਿੰਗ ਤੇ ਇੱਧਰ ਪਾਰਕ ਤੇ ਆ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਤੇ ਇੱਧਰ ਵੀ ਦਫ਼ਤਰ ਵਗੈਰਾ ਹੈਗੇ ਆ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ, ਨਾਨਕ ਦਰਬਾਰ। ਤੇ ਗੁਰੂ ਸਾਹਿਬ ਜਦੋਂ ਉਦਾਸੀ ਵੇਲੇ ਆਏ ਸੀਗੇ ਤੇ ਜਦੋਂ ਮੱਕੇ ਨੂੰ ਗਏ ਨੇ, ਇੱਥੇ ਜਾਂਦੇ ਵੀ ਰਹੇ ਆ ਤੇ ਵਾਪਸੀ ਤੇ ਵੀ ਰਹੇ ਨੇ। ਤੇ ਉਸ ਟਾਈਮ ਦਾ ਇਹ ਬਣਿਆ ਹੋਇਆ ਘਰ, ਇਹ ਜਿਸ ਘਰ 'ਚ ਰਹੇ ਸੀਗੇ, ਜਿਹਦਾ ਘਰ ਹੈ, ਫਿਰ ਉਸ ਬੰਦੇ ਨੇ ਇਹਨਾਂ ਨੂੰ ਸਮਰਪਿਤ ਹੀ ਕਰਤਾ ਸੀਗਾ। ਕਰਦੇ ਆਪਾਂ ਦਰਸ਼ਨ ਅੰਦਰ ਦੇ। ਇਹ ਬਿਲਡਿੰਗ ਦੱਸਦੇ ਵੀ ਉਦੋਂ ਦੀ ਬਣੀ ਹੋਈ ਹੈ, ਜਦੋਂ ਦੇ ਬਾਬਾ ਜੀ ਇੱਥੇ ਆਏ ਸੀਗੇ, ਉਦੋਂ ਦੀ ਬਣੀ ਹੋਈ ਬਿਲਡਿੰਗ ਇਹ ਵਾਲੀ। ਬਹੁਤ ਸੋਹਣੀ ਬਿਲਡਿੰਗ ਹੈ। ਤੇ ਹੋ ਸਕਦਾ ਮਾੜੀ ਮੋਟੀ ਛੱਤਾਂ ਦੀ ਰੈਨੋਵੇਸ਼ਨ ਕੀਤੀ ਹੋਵੇ, ਬਾਕੀ ਸਾਰਾ ਕੁਝ ਐਜ਼ it is ਉਵੇਂ ਹੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਆਹ ਦੇਖੋ, ਇਹ ਸਾਰੀ ਜਿਹੜੀ ਵੀ ਲੱਕੜ ਦਾ ਕੰਮ ਹੈ ਜਾਂ ਜਿਵੇਂ ਵੀ ਹੈ, ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ ਉਵੇਂ ਹੀ ਹੈ। ਇੱਧਰ ਪਿਆ ਜੀ ਨਗਾੜਾ। ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ। ਆਹ ਦੇਖੋ, ਆਹ ਸ਼ੈਲਫਾਂ ਜਿਹੜੀਆਂ ਪਈਆਂ ਹੋਈਆਂ ਪਹਿਲੋਂ ਦੀਆਂ ਉਵੇਂ ਹੀ, ਔਰ ਉੱਪਰ ਜਿਹੜੀ ਛੱਤ ਪਈ ਹੋਈ ਹੈ ਸ਼ਤੀਰ ਲੱਕੜ ਦੇ, ਤੇ ਆਹ ਨਾਲ ਉੱਪਰ ਜਾ ਰਹੀ ਹੈ ਪੌੜੀ। ਆਹ ਕਿੱਲੀਆਂ ਜਿਹੜੀਆਂ ਪੁਰਾਣੀਆਂ ਖੂੰਟੀ ਨੂੰ ਕਹਿ ਦਿੰਦੇ ਸੀਗੇ, ਲੱਗੀਆਂ ਹੋਈਆਂ। ਚੱਲਦੇ ਹਾਂ ਆਪਾਂ ਗੁਰੂ ਸਾਹਿਬ ਦੇ ਕਰਦੇ ਹਾਂ ਦਰਸ਼ਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਉੱਪਰ ਕੰਧਾਂ ਤੇ ਵੀ ਲਿਖਿਆ ਹੋਇਆ ਕੁਛ। ਇੱਥੇ ਪਈਆਂ ਬਾਬਾ ਜੀ ਦੀਆਂ ਖੜਾਵਾਂ। ਗੁਰਦੁਆਰਾ ਸਾਹਿਬ ਤੋਂ ਇੱਧਰ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਲੰਗਰ ਹਾਲ ਹੈਗਾ ਇੱਧਰ ਅੱਗੇ। ਗੁਰਦੁਆਰੇ ਦੀ ਮੈਨੇਜਮੈਂਟ ਬਹੁਤ ਸੋਹਣੀ ਕੀਤੀ ਹੋਈ ਹੈ, ਹਰ ਚੀਜ਼ ਬਹੁਤ ਵਧੀਆ। ਤੇ ਬਾਬਾ ਜੀ ਨੇ ਵਧੀਆ, ਕੱਲ੍ਹ ਬਾਬਾ ਜੀ ਨੂੰ ਫੋਨ ਕਰਤਾ ਸੀਗਾ ਤੇ ਉਹਨਾਂ ਨੇ ਸਾਡੇ ਵਾਸਤੇ ਰੂਮ ਰੱਖਿਆ ਸੀਗਾ ਤੇ ਪ੍ਰਸ਼ਾਦਾ ਪਾਣੀ ਫਿਰ ਅਸੀਂ ਇੱਥੋਂ ਛਕਿਆ ਸੀ ਰਾਤ। ਤੇ ਇੱਥੇ ਆਪਣੀ ਰਿਹਾਇਸ਼ ਸੀ ਰਾਤ ਦੀ। ਉਹ ਸਾਹਮਣੇ ਲੰਗਰ ਹਾਲ ਹੈ ਤੇ ਇੱਧਰ ਦੀਵਾਨ ਘਰ। ਸਮਾਨ ਲੱਦਤਾ ਯੋਧਿਆਂ ਨੇ ਮੇਰੇ ਆਉਂਦਿਆਂ ਨੂੰ, ਕਰਤਾ ਕੰਮ ਪੈਕ। ਡਾਲਾ ਨਹੀਂ ਬੰਦ ਹੁੰਦਾ ਪਿਆ। ਕੋਈ ਨਹੀਂ, ਕੋਈ ਨਹੀਂ, ਡਾਲਾ ਕਰ ਦੇਣਗੇ ਬੰਦ। ਤੇ ਇੱਧਰ ਆਪਾਂ, ਇਹ ਆਪਣਾ ਰੂਮ ਹੈ ਤੇ ਆਪਾਂ ਵੱਟ ਲਈ ਤਿਆਰੀ ਤੇ ਬੈਗ ਆਪਣਾ ਵੀ ਪੈਕ ਹੀ ਆ, ਬਸ ਤੋਂ ਚੱਕ ਕੇ ਤੁਰਨਾ ਹੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਵੀ ਲੈ ਕੇ ਵਾਹਿਗੁਰੂ ਦਾ ਨਾਂ, ਛੱਡ ਕੇ ਜੈਕਾਰੇ, ਸਿੰਘਾਂ ਨੇ ਕਰਤੀ ਰਵਾਨਗੀ ਪਿੰਡਾਂ ਨੂੰ ਤੇ ਚਾਲੇ ਪਾ ਤੇ ਨੇ ਹੁਣ। ਤੇ
अरे, ये साइकिल से आया हुआ।
ਐ ਰੱਖੇ ਲੱਦ ਲੱਦ ਕੇ ਬੈਗ।
हाँ, पाछो गाड़ी है।
ਹੁਣ ਗੈਸ ਪਵਾਉਣੀ ਹੈ, ਸਾਰਿਆਂ ਨੂੰ ਉਤਰਨਾ ਪੈ ਗਿਆ ਵਾ ਤੇ ਸਾਰਿਆਂ ਨੂੰ ਚਿੰਤਾ ਪੈ ਗਈ ਹੈ ਵੀ ਹੁਣ ਉਤਰ ਤੇ ਚੱਲੇ ਤੇ ਚੜ੍ਹਾਂਗੇ ਕਿਵੇਂ ਮੁੜ ਕੇ, ਬਹਿਣਾ ਕਿਵੇਂ ਮੁੜ ਕੇ। ਅੱਗੇ ਮਸਾਂ ਬੈਠੇ ਸੀਗੇ ਤੇ ਸਮਾਨ ਐ ਤੁੰਨ ਤੁੰਨ ਕੇ ਭਰਿਆ, ਜਿਵੇਂ ਤੂੜੀ ਦਾ ਟਰੱਕ ਭਰਿਆ ਹੁੰਦਾ ਵਾ। ਆਹ ਪੂਛਾਂ ਹੀ ਸਾਈਕਲਾਂ ਦੀਆਂ ਬਾਹਰ ਫਿਰਦੀਆਂ ਨੇ। ਆ ਪੰਜੀ ਰੋਪ ਲਾਤੀ ਫੌਜੀ ਨੇ, ਟਾਈਟ ਕਰਤਾ ਕੰਮ ਪੂਰਾ। ਐ ਆ, ਇਹ ਹੁੰਦੀਆਂ ਮੁਹਿੰਮਾਂ, ਮੁਹਿੰਮਾਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਸਾਈਕਲਿੰਗ ਕਰਨੀ ਸੌਖੀ ਹੈ, ਪਰ ਆਹ ਕੰਮ ਕਰਨਾ ਬੜਾ ਔਖਾ ਵਾ। ਆਪਾਂ ਯੋਧਿਆਂ ਦੀ ਰਾਏ ਲੈਨੇ ਆਂ ਵੀ ਸਭ ਤੋਂ ਜਿਹੜਾ ਤੰਗ ਯੋਧਾ ਵਾ, ਪਹਿਲਾਂ ਉਹਦੀ ਰਾਏ ਲੈਨੇ ਆਂ ਆਪਾਂ।
ਹਾਂਜੀ।
ਹਾਂਜੀ।
ਕਿਵੇਂ ਹੈ ਗੱਡੀ ਦਾ ਤਜਰਬਾ, ਕਿਵੇਂ ਹੈ?
ਗੱਡੀ ਦਾ ਤਜਰਬਾ ਤਾਂ ਠੀਕ ਹੈ, ਜੇ ਸੀਟ ਸੌਖੀ ਹੋਈ ਹੈ, ਗੋਡੇ ਤੰਗ ਆ ਭੈਣ ਚੋ, ਗੋਡੇ ਐ ਚੱਲਣਾ ਗਿੱਝ ਗਏ, ਉਹ ਟਿਕਦੇ ਨਹੀਂ ਹੁਣ, ਐ ਕਰਕੇ ਬਹਿ ਗਏ ਬਾਹ ਤੇ ਉਹ ਰੁਕ ਗਏ ਹੁਣ। ਉਹ ਕਹਿੰਦੇ ਸਾਲਿਆਂ ਦੇ ਦਰਦ ਹੋਣ ਲੱਗ ਗਿਆ, ਉਹ ਐ ਗਿੱਝੇ ਹੋਏ ਆ ਵੀ ਐ ਕਰੋ, ਫਿਰ ਹਿਲਾਏ ਚਲਾਏ ਫੜ ਕੇ ਫੌਜੀ ਦੇ ਬਾਹਰ ਦੇ ਵੀ ਚੀਕਾਂ ਪਈਆਂ ਨਿਕਲਣ।
ਪਾਈ ਦੀ ਇੱਧਰ ਗੈਸ। ਗੱਡੀ ਆਪਾਂ ਕੀਤੀ ਆ ਵਾਲੀ ਈਕੋ, ਮਾਰੂਤੀ ਵਾਲਿਆਂ ਦੀ ਈਕੋ ਗੱਡੀ ਹੈ ਗੈਸ ਤੇ। ਅੱਜ ਨਹੀਂ ਕਰਨੀ ਫਰੂਟ ਬ੍ਰੇਕ, ਕਹਿੰਦੇ ਵੀ ਅੱਜ ਚਾਹ ਹੀ ਪੀਣੀ ਆ, ਤੇ ਪਹਿਲੀ ਚਾਹ ਆ ਗਈ ਆਪਣੀ। ਉਹ ਖੜ ਗਏ ਮੱਖੀਆਂ ਵਾਂਗੂ ਆਲੇ ਦੁਆਲੇ ਉਹਦੇ। ਹੇ, चाय पीना है? बोलते नहीं।
ਥੇਪਲਾ ਕੀ ਹੁੰਦਾ ਯਾਰ? ਥੇਪਲਾ ਕੀ ਹੁੰਦਾ?
ਥੇਪਲਾ ਇਹਦਾ ਨਾਂ ਇਹਨੂੰ ਪੁੱਛ ਕੀ ਹੁੰਦਾ।
ਸਟੀਲ ਵਾਲੇ, ਸਟੀਲ ਵਾਲੇ ਬੜੇ ਬੜੇ ਗਲਾਸ।
ਬਣਦੀ ਪਈ ਚਾਹ ਗੁਜਰਾਤ ਦੀ, ਕੱਢੀ ਉਹਦਾ ਵੱਟ ਪਾਈ। ਢੋਕਲਾ, ਦਹੀਂ ਦੇ ਉੱਤੇ ਆ ਸੇਵੀਆਂ ਹੀ ਪਾਤੀਆਂ ਨੇ, ਆਪਾਂ ਇਹ ਛਕਣੀਆਂ ਨੇ। ਤੇ ਇੱਧਰ ਯੋਧੇ ਕਰ ਰਹੇ ਆ ਜਲੇਬੀਆਂ ਦੀ ਵੇਟ। ਜਲੇਬੀਆਂ ਦਾ ਕੋਟਾ ਆਪਣਾ ਹੋ ਗਿਆ ਖਤਮ, ਹੁਣ ਆਪਾਂ ਜਲੇਬੀ ਨਹੀਂ ਖਾਣੀ। ਇਹ ਮਾਰਕੀਟ ਸਾਰੀ ਖਾਣ ਪੀਣ ਵਾਲੇ ਸਮਾਨ ਦੀ ਹੈ, ਹਰ ਤਰ੍ਹਾਂ ਦੀ ਵੈਰਾਈਟੀ ਤੇ ਪਈ ਹੈ। ਉਹ ਗੁਜਰਾਤੀ ਫਿਰ ਖਾਣ ਪੀਣ ਦੇ ਸ਼ੌਕੀਨ ਬਹੁਤ ਨੇ ਨਾ, ਫੁੱਲ ਹੀ ਮਾਰਕੀਟ ਜਿਹੜੀ ਹੈ ਸਮਾਨ ਨਾਲ ਭਰੀ ਪਈ ਹੈ। ਕੱਪ ਦਾ ਪੀ ਰਹੇ ਆ, ਕੱਪ 'ਚ ਚਾਹ, ਕੱਪ ਤੇ ਪਲੇਟ 'ਚ ਨਹੀਂ ਪੀਤੀ ਜਾਂਦੀ। ਇੱਧਰ ਦੇ ਜਿਹੜੇ ਲੋਕ ਨੇ ਨਾ, ਇਹ ਪਲੇਟਾਂ 'ਚ ਚਾਹ ਪੀਂਦੇ ਆ, ਬੜੀ ਮੌਜ ਨਾਲ ਪੀ ਜਾ ਰਹੇ ਚਾਹ ਇਹ। ਜੇ ਆਪਾਂ ਕਹਿੰਦੇ ਕੱਪ ਹੋਣ, ਫੇਰ ਗੱਲ ਬਣੇ। ਇੱਧਰ ਵੀ ਬਾਈ ਪਲੇਟਾਂ ਫੜੀਆਂ ਨੇ ਹੱਥ 'ਚ, ਸਭ ਨੂੰ ਵੰਡ ਵੰਡ ਦੇਈ ਜਾਂਦਾ। ਉਹ ਧਰਿਆ ਸਾਹਮਣੇ ਪਤੀਲਾ ਚਾਹ ਦਾ, ਉਹ ਤੇ ਪਾਈ ਜਾਂਦਾ, ਕੱਢੀ ਜਾਂਦਾ ਚਾਹ, ਪਾਈ ਜਾਂਦਾ, ਕੱਢੀ ਜਾਂਦਾ। 11:30 ਹੋ ਗਏ ਆ ਤੇ ਪਹੁੰਚ ਗਏ ਭੁੱਜ ਆਪਾਂ। ਸਮਾਨ ਸਮੂਨ ਲਾਹ ਰਹੇ ਆਪਾਂ ਗੱਡੀ ਤੋਂ, ਤੇ ਲਾਹ ਕੇ ਰੱਖਤਾ ਤੇ ਸਮਾਨ ਕਾਊਂਟਰ ਤੇ। ਇੱਥੇ ਲੱਗਣੀ ਬੱਸ ਤੇ ਇੱਥੋਂ ਬੱਸ ਚੜ੍ਹਨਾ। ਧੁੱਪ ਵਾਹਵਾ ਤਿੱਖੀ ਹੋ ਗਈ ਹੁਣ।
ਸਮਾਨ ਰੱਖਤਾ ਜੋੜ ਕੇ ਆਪਾਂ ਇੱਥੇ, ਇਹ ਆਪਣੇ ਸਾਇਕਲ ਤੇ ਨਾਲ ਆਪਣੇ ਕੱਪੜੇ ਤੇ ਹੋਰ ਬੈਗ ਬੂਗ ਸਾਈਕਲਾਂ ਦੇ। ਕਰਤਾ ਸਮਾਨ ਪੈਕ ਸਾਰਾ। ਜਾਖੜ ਟਰੈਵਲਰਸ ਤੇ ਇਹਨਾਂ ਤੋਂ ਆਪਾਂ ਬੱਸ ਬੁੱਕ ਕੀਤੀ ਹੈ ਤੇ ਬੱਸ ਚੱਲਣੀ ਹੈ ਤਕਰੀਬਨ 2:30 ਵਜੇ। ਆਪਾਂ ਸਮਾਨ ਆਪਣਾ ਇੱਥੇ ਇਹਨਾਂ ਦੇ ਅੱਗੇ ਜੋੜ ਦਿੱਤਾ ਹੈ ਤੇ ਜਦੋਂ ਬੱਸ ਆਈ ਤਾਂ ਆਪਾਂ ਧਰ ਦਿਆਂਗੇ ਤੇ ਬਹਿ ਜਾਂਗੇ ਉੱਤੇ। ਟਾਈਮ ਹੋ ਗਿਆ ਜੀ 2:20 ਤੇ ਰੋਟੀ ਰਾਟੀਆਂ ਖਾ ਲਈਆਂ ਨੇ ਤੇ ਨੀਂਦ ਬੜੀ ਆਉਂਦੀ ਹੈ। ਵੀ ਸੋਚਿਆ ਚੱਲ ਬੱਸ 'ਚ ਜਾ ਕੇ ਸੌਵਾਂਗੇ ਜਦੋਂ ਚੜ੍ਹ ਕੇ। ਤੇ ਬੱਸ ਪਹਿਲਾਂ ਤਾਂ ਕਹਿੰਦੇ 2 ਵਜੇ ਆ ਤੇ ਹੁਣ 2:30 ਵਜੇ ਟਾਈਮ ਹੋ ਗਿਆ ਉਹਦਾ। ਤੇ 2:30 ਵਜੇ ਬੱਸ ਆਉਣੀ, ਉਹਦੀ ਵੇਟ ਕਰਦੇ ਪਏ ਆ। ਤੇ ਲੱਦ ਕੇ ਸਮਾਨ ਤੇ ਫਿਰ ਆਪਾਂ ਸੌਵਾਂਗੇ। ਤੇ ਚੜ੍ਹ ਗਏ ਜੀ ਬੱਸ ਤੇ, 2 ਘੰਟੇ ਦਾ ਸਫ਼ਰ ਹੈਗਾ ਏ। ਬੱਸ ਬਹੁਤ ਆਲੀਸ਼ਾਨ ਹੈ, ਸਿਰਾ ਗੱਲਬਾਤ ਬੱਸ ਦੀ। ਤੇ ਚੋਬਰ ਪੂਰੇ ਖੁਸ਼ ਨੇ ਵੀ ਹੁਣ ਸੌਵਾਂਗੇ ਅਸੀਂ।
ਇੱਕ ਹੈ ਨਹੀਂ ਜੋ ਦੋ ਇਹਦੇ ਚ ਹੋ ਜੀਏ।
ਅੰਦਰੋਂ ਵੀ ਪੂਰੀ ਘੈਂਟ ਬੱਸ, ਸਿਰਾ ਗੱਲਬਾਤ ਬੱਸ ਦੀ। ਬੱਸ ਤੇ ਸਮਾਨ ਰੱਖ ਲਿਆ ਸੀਗਾ ਆਪਾਂ ਤੇ ਹੁਣ ਆਪਾਂ ਕਰ ਰਹੇ ਹਾਂ ਸਫ਼ਰ ਜੋਧਪੁਰ ਵੱਲ ਨੂੰ। ਇਹ ਬੱਸ ਨੇ ਸਾਨੂੰ ਰਾਹ 'ਚ ਕਿਸੇ ਹੋਰ ਬੱਸ ਤੇ ਬਿਠਾਉਣਾ ਹੈ ਤੇ ਆਪਾਂ ਕਰ ਰਹੇ ਹਾਂ ਸਫ਼ਰ ਸਲੀਪਰ ਕੋਚ ਤੇ। ਆਪਣਾ ਪਹਿਲਾ ਤਜਰਬਾ ਸਲੀਪਰ ਕੋਚ ਦਾ, ਪੂਰਾ ਸ਼ਾਨਦਾਰ ਕੰਮ ਹੈ। ਉੱਪਰ ਡਬਲ ਸੀਟ ਹੈਗੀ ਇੱਥੇ।
ਨਾ ਭਰਾਵਾ।
ਆਹ ਬੱਸ ਤੇ ਆਏ ਜੀ, ਤੇ ਸ਼ੰਟਿੰਗ ਹੋ ਰਹੀ ਮਾਲ ਆਪਣੇ ਦੀ। ਮੁੰਡੇ ਰੱਖ ਰਹੇ ਆ ਦੂਜੀ ਬੱਸ 'ਚ ਮਾਲ, ਇਹ ਵੀ ਉਹਨਾਂ ਦੀ ਬੱਸ ਹੀ ਹੈ ਜਾਖੜਾਂ ਦੀ। ਅੱਜ ਰਾਤ ਚੱਲੇਗੀ ਬੱਸ ਇਹ, ਤੜਕੇ 5:30 ਪਹੁੰਚਾਊਗੀ। ਬਾਕੀ ਵੇਖੋ। ਸਮਾਨ ਰੱਖ ਕੇ ਕਰਤੀ ਡਿੱਗੀ ਬੰਦ। ਚੱਲਣ ਲੱਗੇ ਹਾਂ ਆਪਾਂ ਹੁਣ ਸਾਮਖਿਆਲੀ ਤੋਂ। ਸਾਮਖਿਆਲੀ ਤੋਂ ਚੱਲ ਕੇ ਆਪਾਂ ਤੜਕੇ ਪਹੁੰਚਣਾ ਜੋਧਪੁਰ। ਹਾਂਜੀ, ਕਿਵੇਂ ਸਾਮਖਿਆਲੀ?
ਬੱਸ ਬਦਲੀ ਐ।
ਬੱਸ ਬਦਲੀ ਹੈ, ਇੱਕੋ ਗੱਲ ਹੀ, ਬੱਸ ਬਦਲੀ ਆਪਾਂ। ਆਹ ਬੱਸ ਖੜੀ ਆਪਣੀ, ਆਪਾਂ ਇੱਥੇ ਜਾਣਾ ਹੁਣ। ਨਵੀਂ ਬੱਸ ਤੇ ਨਵਾਂ ਸਫ਼ਰ। ਉੱਪਰਲਾ ਬਰਥ ਹੀ ਮਿਲਿਆ, ਉੱਪਰ ਸੌਣਾ ਹੈ।
ਆ।
ਹੋ ਗਏ ਆ ਜੀ ਸਵਾਰ ਦੂਜੀ ਬੱਸ ਦੇ ਵਿੱਚ। ਟਾਈਮ ਹੋ ਗਿਆ 10:45 ਦਾ। ਹੁਣ ਮਾਰੀ ਹੈ ਬ੍ਰੇਕ ਨੇ। ਰਾਜਸਥਾਨ ਹੋ ਗਿਆ ਆਪਾਂ ਇੰਟਰ ਤੇ ਹੁਣ ਛਕਨੇ ਆਪਾਂ ਪ੍ਰਸ਼ਾਦੇ ਇੱਥੇ।
ਕਿਵੇਂ ਆ?
ਵਧੀਆ।
ਪੀ ਲੈ ਪੈਂਟਰੀ ਚੋਂ ਚਾਹ।
ਨਾ ਹੈਂ? ਅੱਜ ਤੁਹਾਨੂੰ ਠੰਡ ਲੱਗਣ ਲੱਗ ਗਈ, ਹੁਣ ਇੱਕ ਰੱਜ ਤੁਰੇ ਫਿਰਦੇ ਸੀ। ਹੈਂ ਹੈਂ ਗਰੀਸ ਭਾਲਦੇ ਆ।
ਭੁੱਖ ਲੱਗੀ ਹੈ ਬਹੁਤ ਜ਼ਿਆਦੀ, ਮਸਾਂ ਹੀ ਬ੍ਰੇਕ ਮਾਰੀ ਇਹਨੇ।
ਇਹਨਾਂ ਦਾ ਸਿਸਟਮ ਠੀਕ ਆ ਹੈ। ਇਹਨਾਂ ਦੇ ਬਾਹਲਾ ਮਲਕੀ ਵਾਲਾ ਸਿਸਟਮ ਵੀ ਚਲੋ ਜਿੰਨੇ ਮਰਜ਼ੀ ਮਲਕੇ ਰੱਖ ਲਓ, ਓਕੇ ਕੰਮ।
ਵਧੀਆ ਹੈ।
ਨਾਲੇ ਪੈਸੇ ਕਿੱਥੇ ਸੀ ਨਾ।
ਟੋਕਰੀ ਜੀ ਖੋਲੀ ਆ। ਹਾਂ।
ਫੜੋ ਫੜੋ ਮੇਰਾ ਵੀਰ, ਦਵਾ ਦਵਾ ਲਾਓ ਸਮਾਨ। ਆ ਗਿਆ ਜੋਧਪੁਰ, ਜੋਧਪੁਰ ਆ ਗਿਆ ਜੋਧਪੁਰ ਮੁੰਡਿਓ। ਆ ਤੂੰ ਕਿੱਥੇ ਰਹਿ ਗਿਆ? ਛੇਤੀ ਲਾ ਸਮਾਨ ਮੇਰਾ ਵੀਰ, ਹੱਥ ਪਾਓ ਸਮਾਨ ਨੂੰ,
ਮੈਂ ਕਹਿੰਦਾ ਲੈ
ਪਾਓ ਪਾਓ ਸਮਾਨ ਨੂੰ, ਧਿਆਨ ਨਾਲ ਲਾਇਓ ਜੇ, ਬੈਗ ਨਾ ਪਾੜ ਦਿਓ। ਲਾਉਂਦੇ ਸਮਾਨ ਮੁੰਡੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ।
ਲੈ ਚਲਾਈ ਨਹੀਂ ਚੱਕ ਚੱਕ ਲਾ ਨਾ ਓਏ।
ਜਿੱਥੇ ਬੱਸ ਨੇ ਲਾਤਾ ਨਾ ਉੱਥੇ ਹੀ ਬਹਿ ਗਏ ਆ। ਉਹ ਪਿੱਛੇ ਪਏ ਆ ਆਪਣੇ ਸਾਇਕਲ, ਆ ਨਾਲ ਪਿਆ ਆਪਣੇ ਦੇ ਸਮਾਨ। ਤੇ ਠੰਡ ਗੁਜਰਾਤ ਨਾਲੋਂ ਵੱਧ ਠੰਡ ਹੈਗੀ ਇੱਥੇ, ਠੰਡ ਹੋ ਗਈ ਹੈ ਪੂਰੀ ਸ਼ਾਨਦਾਰ। ਤੇ ਹਰਮੀਤ ਹੋਰੀ ਲੈਣ ਗਏ ਆ ਉਧਰ ਕੁਲੀ ਨੂੰ, ਸਟੇਸ਼ਨ ਹੈਗਾ 2-3 ਕਿਲੋਮੀਟਰ। ਆਉਂਦੇ ਆ ਤੇ ਫਿਰ ਆਪਾਂ ਚੱਲਦੇ ਆ ਸਟੇਸ਼ਨ ਵੱਲ ਨੂੰ। ਤੇ ਆਪਣੀ ਟ੍ਰੇਨ ਹੈਗੀ ਆ 7:20 ਤੇ, ਟਾਈਮ ਬਹੁਤ ਹੈ। ਬੱਸ ਨੇ ਟਾਈਮ ਨਾਲ ਲਾਤਾ ਆਪਾਂ ਨੂੰ ਅੱਜ। ਸਾਡੇ ਮਨ ਚ ਐ ਸੀ ਹੋਊਗੀ ਲੇਟ ਬੱਸ, ਪਰ ਉਹਨੇ ਭਜਾਈ ਬੜੀ, ਟਾਪੂ ਟਾਪ ਹੀ ਆਇਆ, ਛੇਤੀ ਪਹੁੰਚ ਗਏ ਆਪਾਂ। ਚਲੋ ਫਿਰ ਆਉਂਦਾ ਹੈ ਕੁੱਲੀ, ਧਰਦੇ ਆ ਸਮਾਨ ਗੱਡੀ 'ਚ। ਆ ਗਿਆ ਕੁੱਲੀ, ਲੱਦ ਲਓ ਲੱਦ ਲਓ ਸਮਾਨ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ।
ਹਜੇ ਬੈਗ ਵੀ ਲੱਦਣੇ ਨਾਲ ਆਪਾਂ। ਚੱਲ ਪਏ ਸਟੇਸ਼ਨ ਵੱਲ ਲੈ ਕੇ ਸਮਾਨ ਆਪਾਂ ਮਗਰ ਮਗਰ ਨਿਗਰਾਨੀ ਦੇ, ਕੋਈ ਸਮਾਨ ਮਗਰ ਨਾ ਡਿੱਗ ਜੇ।
20492 Sabarmati Jaisalmer from Sabarmati to Jaisalmer is running on time.
ਲਓ ਜੀ, ਆ ਗਏ ਜਮਾ ਪਲੇਟਫਾਰਮ ਦੇ ਉੱਤੇ।
अपने निर्धारित समय से चल रही है। इसके यहाँ 6:30 पर पहुंचने की संभावना है। धन्यवाद। May I have your attention, please? Train number 204.
ਠੀਕ ਸੀ ਬਿੱਟੂ, ਫਿੱਟ ਸੀ ਕੰਮ।
ਟ੍ਰੇਨ ਆਪਣੀ ਆਉਣੀ ਆ 7:20 ਤੇ। ਤੇ ਚਾਹ ਚੂਹ ਤਾਂ ਅਸੀਂ ਬਾਹਰੋਂ ਪੀ ਆਏ ਆ ਤੇ ਹੁਣ ਤੁਰ ਫਿਰ ਕੇ ਟਾਈਮ ਪਾਸ ਕਰ ਰਹੇ ਆ।
ਮਿੰਟ 40 ਰਹਿ ਗਏ।
ਮਿੰਟ ਰਹਿ ਗਏ 40 ਹੋਰ। ਸਟੇਸ਼ਨ ਬਹੁਤ ਸੋਹਣਾ ਬਣਾਇਆ ਹੈ।
Ahmedabad, Abu Road, Road, Nagaur is running on time.
ਕਹਿੰਦੇ ਵੀ ਆਲੂ ਵਾਲੇ ਪਰੌਂਠੇ ਪੈਕ ਕਰਾ ਲਈਏ ਤੇ ਟ੍ਰੇਨ ਦਾ ਹੋ ਗਿਆ ਟਾਈਮ ਆਪਣੀ ਦਾ। ਉਹ ਕਹਿੰਦਾ ਟਾਈਮ ਲੱਗੂ ਅਜੇ। ਤੇ ਸਮੀਰ ਸਿੰਘ ਕਹਿੰਦਾ ਲਿਆਓ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਕਰਾ ਦਿੰਦੇ ਕੰਮ। ਆਲੂ ਛਿੱਲ ਰਿਹਾ ਮੁੰਡਾ। ਪਰੌਂਠੇ ਪੈਕ ਕਰਕੇ ਲੈ ਜਾਣੇ ਆ। ਪਿਛਲੀ ਵਾਰੀ ਤਾਂ ਪੈਂਟਰੀ ਨਾਲ ਹੀ ਸੀਗੀ, ਉਦੋਂ ਖਾ ਪੀ ਲਈਦਾ ਸੀਗਾ। ਹੁਣ ਸਫ਼ਰ ਹੈਗਾ ਥੋੜ੍ਹਾ, ਤਾਂ ਕਰਕੇ ਹੁਣ ਸਿਸਟਮ ਥੋੜ੍ਹਾ ਜਿਹਾ ਆਊਟ ਚੱਲੇਗਾ। ਲੋਕਲ ਵੈਂਡਰ ਹੋਣਗੇ ਪਲੇਟਫਾਰਮ ਵਾਲੇ। ਆ ਗਈ ਟ੍ਰੇਨ, ਟ੍ਰੇਨ we on time ਹੀ ਹੈ। ਟਾਈਮ ਹੋ ਗਿਆ ਜੀ 7:30 ਦਾ ਤੇ ਟ੍ਰੇਨ 'ਚ ਬਹਿ ਗਏ ਆਪਾਂ ਤੇ ਸਮਾਨ ਧਰ ਲਿਆ। ਪਰੌਂਠੇ ਲੈ ਆਏ ਮੁੰਡੇ ਨਾਲ ਤੇ ਛਕਦੇ ਪਏ ਅੰਦਰ। ਚੱਲਦੇ ਆਪਾਂ ਵੀ ਅੰਦਰ ਦੇ ਛਕਦੇ ਆ ਸਮਾਨ। ਤੇ ਟ੍ਰੇਨ ਵੀ ਚੱਲ ਪਈ ਇੱਧਰੋਂ।
ਟ੍ਰੇਨ ਚੱਲ ਪਈ ਹੈ ਤੇ ਉਮੀਦ ਹੈਗੀ ਵੀ 4 ਵਜੇ ਹਨੂੰਮਾਨਗੜ੍ਹ ਪਹੁੰਚ ਜਾਂਗੇ। ਛਕੀਏ ਪਰੌਂਠੇ ਆਪਾਂ, ਕਿ ਲੇਟ ਨਾ ਹੋ ਜਾਈਏ। ਲੰਗਰ ਖੁੱਲ ਗਿਆ ਇੱਧਰ ਤੇ ਸਮਾਨ ਆਪਾਂ ਚਿੰਤਾ ਵਧੀਆ, ਦੋ ਉੱਪਰ ਰੱਖਤੇ ਆ ਤੇ ਦੋ ਇਹਦੇ ਥੱਲੇ। ਹੁਣ ਥੋੜਾ ਰਿਲੈਕਸ ਫੀਲ ਕਰ ਰਹੇ ਆ। ਆਪਾਂ ਨੂੰ ਉਮੀਦ ਆ ਵੀ ਹੁਣ ਵੱਜ ਗਈ ਪੂਰੀ ਉਮੀਦ ਵੀ ਹੁਣ ਛੇਤੀ ਪਹੁੰਚ ਜਾਣਾ ਘਰ ਨੂੰ। ਤੇ ਪਰੌਂਠੇ ਵੀ ਤਿਆਰ ਨੇ, ਗਰਮਾ ਗਰਮ ਪਰੌਂਠੇ ਤੇ ਨਾਲ ਦਹੀਂ। ਅਜੇ ਤਾਂ ਖੋਲੀ ਜਾਂਦੇ ਨੇ, ਛੇਤੀ ਖੋਲੋ ਯਾਰ, ਨਾਲ ਅਚਾਰ ਵੀ ਹੈਗਾ।
ਹੈਲੋ।
11:30 ਹੋ ਗਏ ਤੇ ਗੱਡੀ ਪਹੁੰਚਣ ਵਾਲੀ ਬੀਕਾਨੇਰ। ਬਹੁਤ ਤੇਜ਼ ਚੱਲ ਰਹੀ ਗੱਡੀ, ਆਪਣੇ ਟਾਈਮ ਤੇ ਹੈ ਪੂਰੀ। ਬੱਲੇ ਬੱਲੇ ਬੱਲੇ, ਸੋਲਰ ਸਿਸਟਮ ਆ ਗਿਆ ਬਾਹਰ, ਬਹੁਤ ਵੱਡਾ ਸੋਲਰ ਸਿਸਟਮ, ਕਈ ਏਕੜਾਂ 'ਚ ਲੱਗਿਆ ਹੋਇਆ। ਬੱਲੇ, ਬੜਾ ਵੱਡਾ ਏ। ਅਜੇ ਹੋਰ ਗਾਂਹ ਇੱਥੇ ਲੱਗਣਾ ਅਕਾਲੀ ਦਲਾਂ ਦੇ, ਬਣਾ ਕੇ ਛੱਡੀ ਬਾਉਂਡਰੀ ਤੇ ਕੰਮ ਚੱਲੀ ਜਾਂਦਾ ਇਸ ਤਰ੍ਹਾਂ। ਪੂਰੇ ਵੱਜ ਗਏ 12 ਤੇ ਬੀਕਾਨੇਰ ਆ ਗਿਆ। ਤੇ ਐਤਕੀ ਪੈਂਟਰੀ ਦਾ ਡੱਬਾ ਹੈ ਨਹੀਂ ਨਾਲ, ਤੇ ਆਪਾਂ ਆਨਲਾਈਨ ਆਰਡਰ ਪਾਇਆ ਸੀ ਖਾਣੇ ਦਾ, ਡੋਸੇ ਦਾ, ਆ ਗਿਆ ਪੈਕ ਹੋ ਕੇ ਬੀਕਾਨੇਰ। ਕਿਆ ਬਾਤ ਹੈ, ਲੱਜ਼ਤਦਾਰ ਖਾਣਾ ਹੈ। ਤੇ ਸਿੰਘ ਛਕਣਗੇ ਹੁਣ ਪ੍ਰਸ਼ਾਦੇ ਤੇ ਫਿਰ ਕਰਦੇ ਆਂ ਗਾਂਹ ਦੀ ਗੱਲਾਂ ਬਾਤਾਂ। ਟਾਈਮ ਹੋ ਗਿਆ ਜੀ ਪੂਰੇ 1 ਦਾ। ਗੱਡੀ ਜਾ ਰਹੀ ਆ ਪੂਰੀ ਸ਼ੂਕਾਂ ਮਾਰਦੀ। ਇੱਧਰ ਆ ਗਿਆ ਮਾਰੂਥਲ, ਪੂਰਾ ਹੀ ਮਾਰੂਥਲ ਹੈਗਾ। ਤੇ ਆਹ ਵਿਚਕਾਰ ਲੱਗੀਆਂ ਨੇ ਸੋਲਰ ਪਲੇਟਾਂ। ਇੱਧਰ ਸੋਲਰ ਪਲੇਟਾਂ ਬਹੁਤ ਲੱਗੀਆਂ ਰਾਜਸਥਾਨ ਦੇ ਵਿੱਚ, ਕਿਉਂਕਿ ਗਰਮੀ ਬਹੁਤ ਪੈਂਦੀ ਨਾ, ਧੁੱਪ ਬਹੁਤ ਹੁੰਦੀ ਹੈ ਤੇਜ਼। ਸਮਾਂ ਹੋ ਗਿਆ ਜੀ 3 ਵਜੇ ਦਾ ਤੇ ਪੀਲੀਆਂ ਬੰਗਾਂ ਕ੍ਰਾਸ ਕਰ ਗਈ ਟ੍ਰੇਨ ਤੇ ਪਹੁੰਚਣ ਵਾਲੀ ਹਨੂੰਮਾਨਗੜ੍ਹ, ਹਨੂੰਮਾਨਗੜ੍ਹ ਜੰਕਸ਼ਨ। ਆਪਾਂ ਉਤਰਨਾ ਉੱਥੇ।
ਦੀ ਹੈਗੀ ਜੰਮੂ ਤਵੀ ਤੇ ਜਾਣਾ ਇਹਨੇ ਬਠਿੰਡੇ ਤੋਂ ਹੋ ਕੇ ਫਿਰੋਜ਼ਪੁਰ, ਫਿਰ ਅਗਾਂਹ ਜੰਮੂ ਨੂੰ। ਤੇ ਮੇਰੇ ਜਿਹੜੇ ਨਾਲ ਦੇ ਹਰਮੀਤ ਸਿੰਘ, ਨਿਰਮਲ ਤੇ ਡਾਕਟਰ। ਤੇ ਹਰਮੀਤ ਨੇ ਤੇ ਡਾਕਟਰ ਨੇ ਉਤਰਨਾ ਬਠਿੰਡੇ ਤੇ ਨਿਰਮਲ ਸਿੰਘ ਉਤਰੂਗਾ ਫਿਰੋਜ਼ਪੁਰ। ਤੇ ਸਮਾਂ ਆ ਗਿਆ ਹੁਣ ਇਹਨਾਂ ਤੋਂ ਇਜਾਜ਼ਤ ਲੈਣ ਦਾ, ਇਹਨਾਂ ਤੋਂ ਲੈ ਕੇ ਇਜਾਜ਼ਤ ਤੇ ਆਪਾਂ ਉਤਰਾਂਗੇ ਹਨੂੰਮਾਨਗੜ੍ਹ ਜੰਕਸ਼ਨ ਤੇ। ਉੱਥੇ ਆਇਆ ਬੈਠਾ ਹੈ ਸਜਾਵਲ ਤੇ ਮੇਰਾ ਬੇਟਾ ਹਰਗੁਣਪ੍ਰੀਤ ਸਿੰਘ। ਤੇ ਫਿਰ ਆਪਾਂ ਜਾਣਾ ਹੈ ਅਬੋਹਰ ਵੱਲ ਨੂੰ। ਸਮਾਂ ਆ ਗਿਆ ਵਾ ਸਿੰਘਾਂ ਤੋਂ ਫਤਿਹ ਬੁਲਾਉਣ ਦਾ।
Jammu Tawi, Via Bathinda, Firozpur, Amritsar is standing on
ਠੀਕ ਹੈ ਫਿਰ। ਪਹੁੰਚ ਗਏ ਹਨੂੰਮਾਨਗੜ੍ਹ ਬਾਈਪਾਸ ਤੇ। ਤੇ ਇੱਥੇ ਵੀ ਹੜੱਪਾ ਸੱਭਿਅਤਾ ਦੇ ਮਿਲੇ ਅਵਸ਼ੇਸ਼, ਤੇ ਉਹਦੀਆਂ ਇੱਥੇ ਫੋਟੋਆਂ ਲਾਈਆਂ ਹੋਈਆਂ ਸਟੇਸ਼ਨ ਦੇ ਉੱਤੇ। ਪੂਰਾ ਸ਼ਾਨਦਾਰ ਸਟੇਸ਼ਨ ਬਣਾਇਆ ਹੋਇਆ ਹੈ। ਮੁੰਡੇ ਨੇ ਕਰਤੀ ਸੈਟਿੰਗ ਪੂਰੀ ਸਮਾਨ ਦੀ। ਸਾਇਕਲ ਸੁਕਲ ਆਪਣਾ ਵਿੱਚ ਹੀ ਆ ਗਿਆ। ਹਾਂ, ਬੈਗ ਵੀ ਸਾਰੇ ਆ ਗਏ ਆ, ਸਾਇਕਲ ਵੀ ਆ ਗਿਆ ਵਾ। ਚੱਲੀਏ ਫਿਰ।
ਮਲੋਟ ਤੋਂ ਹੈ, ਮੇਰੇ ਨਾਲ ਦੋਸਤ ਕੋਈ ਮੁਕਤਸਰ ਤੋਂ, ਗਿੱਦੜਬਾਹਾ ਤੋਂ ਆਏ ਹੈ। ਤਾਂ ਇਹਨਾਂ ਨੂੰ ਵੇਖ ਕੇ ਅਸੀਂ ਸਾਈਕਲਿੰਗ ਦੇ ਨਾਲ ਜੁੜੇ ਹਾਂ। 2018 ਦੇ ਵਿੱਚ ਇਹਨਾਂ ਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਦੋਂ ਰਾਈਡ ਲਾਈ ਸੀਗੀ, ਤਾਂ ਉਦੋਂ ਵੀ ਬੜਾ ਇੱਕ ਅੱਛਾ ਸੁਨੇਹਾ ਗਿਆ ਸੀ ਸਮਾਜ ਨੂੰ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਉਦੋਂ ਵੀ ਬਹੁਤ ਸਾਰੇ ਲੋਕ ਸਾਈਕਲਿੰਗ ਵੱਲ ਜੁੜੇ। ਤਾਂ ਹੁਣ ਉਸ ਤੋਂ ਬਾਅਦ ਅਸੀਂ ਸਾਈਕਲਿੰਗ ਕਰ ਰਹੇ ਹਾਂ ਕਾਫੀ ਟਾਈਮ ਤੋਂ।
ਦੂਜੀ ਗੱਲ ਇਹ ਹੈ ਕਿ ਜਿਹੜੇ ਛੋਟੇ ਬੱਚੇ ਆ ਸਾਡੇ ਗਰੁੱਪ 'ਚ, ਜ਼ਿਆਦਾਤਰ ਗਰੁੱਪਾਂ ਦੇ ਵਿੱਚ ਮੈਂ ਵੇਖਿਆ ਕਿ ਓਲਡ ਏਜ ਦੇ ਜਾਂ 35 ਸਾਲ ਪਲੱਸ, 40 ਸਾਲ ਪਲੱਸ ਦੇ ਆ। ਸਾਡੇ ਯੰਗ ਜਨਰੇਸ਼ਨ ਦੇ ਮੁੰਡੇ ਵੀ ਨਾਲ ਜੁੜ ਰਹੇ ਆ, ਜੋ ਕਿ ਸਾਡੀ ਸਾਈਕਲਿੰਗ ਦੀ ਐਕਚੁਅਲੀ ਅਚੀਵਮੈਂਟ ਕਿਹਾ ਜਾਂਦਾ। ਔਰ ਦੂਜੀ ਗੱਲ ਇਹ ਹੈ ਕਿ ਜ਼ਿਆਦਾਤਰ ਲੋਕ ਕਹਿੰਦੇ ਵੀ
ਤੇਰਾ ਫੋਟੋ ਕਰ ਲਈ
Vote appeal, vote appeal, vote appeal.
ਹੈ।
ਕੀ ਵੋਟ ਮੰਗਾਂ?
ਮੈਨੂੰ ਨਾ ਸਵੇਰੇ ਆਇਓ ਨਾ ਛੇਤੀ, ਚੰਗਾ ਫੋਨ ਨਾ ਕਰਿਓ ਜੀ।
ਠੀਕ ਹੈ।
ਲੋੜ ਪਵੇ ਫੋਟੋਆਂ ਕਰ ਲਈ।
ਸਤਿ ਸ੍ਰੀ ਅਕਾਲ।
ਫੋਟੋਗ੍ਰਾਫਰ ਬੈਠ ਮਾਤਾ। ਆਹੀ ਚਮਚਾ ਫੜਾਈ ਜਾਓਗੇ।
ਹਾਂਜੀ, ਟਾਈਮ ਹੋ ਗਿਆ ਜੀ 6:36 ਤੇ ਪਹੁੰਚ ਗਏ ਆਪਾਂ ਆਪਣੇ ਹੋਮ ਟਾਊਨ ਅਬੋਹਰ ਵਿਖੇ। ਤੇ ਅਬੋਹਰ ਆਉਂਦਿਆਂ ਨੂੰ ਮੇਰੇ ਰਾਈਡਰਸ ਭਰਾਵਾਂ ਨੇ, ਮੇਰੇ ਯਾਰਾਂ ਨੇ, ਮੇਰੇ ਦੋਸਤਾਂ ਨੇ ਮੇਰਾ ਬਹੁਤ ਵਧੀਆ welcome ਕੀਤਾ। ਮੇਰੇ ਆਉਂਦਿਆਂ ਨੂੰ ਤਿਆਰ ਹੀ ਬੈਠੇ ਸੀਗੇ ਤੇ ਬਹੁਤ ਵਧੀਆ welcome ਕੀਤਾ ਇਹਨਾਂ ਨੇ। ਮੈਂ ਇਹਨਾਂ ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਮੇਰੇ ਵੀਰ ਗੰਗਾਨਗਰ, ਫਾਜ਼ਿਲਕਾ, ਮੁਕਤਸਰ, ਮਲੋਟ ਤੇ ਅਬੋਹਰ ਤੋਂ ਆਏ ਨੇ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਗਿੱਦੜਬਾਹਾ ਤੋਂ ਮੇਰਾ ਵੀਰ ਆਇਆ ਇੱਕ, ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰਿਆਂ ਦਾ। ਔਰ ਦੋਸਤੋ, ਇਹ ਰਾਈਡ ਬਹੁਤ ਸ਼ਾਨਦਾਰ ਸਾਬਤ ਹੋਈ ਹੈ ਔਰ ਮੈਂ ਇੱਥੇ ਪਹੁੰਚਣ ਤੋਂ ਪਹਿਲਾਂ ਥੋੜ੍ਹਾ ਜਿਹਾ ਥਕਾਵਟ ਮਹਿਸੂਸ ਕਰ ਰਿਹਾ ਸੀਗਾ, ਪਰ ਜਿਵੇਂ ਹੀ ਮੈਂ ਇੱਥੇ ਪਹੁੰਚਿਆ ਵਾਂ, ਮੇਰੇ ਯਾਰਾਂ ਨੂੰ ਮਿਲਿਆ, ਮੇਰਾ ਇਹਨਾਂ ਨੇ ਇੰਨਾ ਮਾਣ ਸਤਿਕਾਰ ਕੀਤਾ ਵਾ ਤੇ ਮੇਰੀ ਸਾਰੀ ਥਕਾਵਟ ਮਨੋਂ ਲਹਿ ਗਈ ਆ। ਤੇ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਸਭ ਦਾ ਹੈ। ਔਰ ਇਹ ਜਿਹੜੀ ਰਾਈਡ ਹੈਗੀ ਆ, ਇਹ ਬਹੁਤ ਸ਼ਾਨਦਾਰ ਹੋ ਨਿਬੜੀ ਰਾਈਡ ਅੱਜ। ਔਰ ਅੱਜ ਸਾਡਾ ਤਕਰੀਬਨ 37ਵਾਂ ਦਿਨ ਹੈ, 37ਵੇਂ ਦਿਨ ਮੈਂ ਆਪਦੇ ਘਰੇ ਪਹੁੰਚਿਆ ਵਾਂ। ਔਰ ਇਹ ਸੀ ਮੇਰੇ ਸਾਰੇ ਸਫ਼ਰ ਦੀ ਦਾਸਤਾਨ। ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਰਾਈਡ, ਜਿਹੜਾ ਸਾਡਾ ਸਫ਼ਰ ਸੀਗਾ, ਹੁਣ ਤੱਕ ਸਫ਼ਰ ਸੀਗਾ, ਉਸ ਸਫ਼ਰ ਦੀ ਮੈਂ ਇੱਥੇ ਸਮਾਪਤੀ ਕਰਦਾ ਵਾਂ। ਤੇ ਜੁੜੇ ਰਹੋ ਚੈਨਲ ਦੇ ਨਾਲ, ਯਾਤਰਾ ਦੇ ਨਾਲ, ਤੇ ਮਿਲਦੇ ਤੁਹਾਨੂੰ ਫਿਰ ਕਿਸੇ ਅਗਲੇ ਨਵੇਂ ਸਫ਼ਰ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।